ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਾਬ ਦਾ ਉਹ ਇਲਾਕਾ ਜੋ ਰਾਜੇ ਸਿਕੰਦਰ ਦੇ ਸਮੇਂ ਤੋਂ ਹੀ ਜੰਗ ਦਾ ਅਖਾੜਾ ਬਣਿਆ ਹੋਇਆ ਹੈ। ਸਿਕੰਦਰ ਦੁਨੀਆ ਜਿੱਤਦਾ ਹੋਇਆ ਜਦੋਂ ਪੰਜਾਬ ਦੇ ਵਿੱਚ ਦਾਖਲ ਹੋਇਆ, ਜੇਹਲਮ ਦੇ ਕੰਢੇ ਉਸ ਦਾ ਟਾਕਰਾ ਹੋਇਆ ਪੰਜਾਬ ਦੇ ਪੁੱਤਰ ਰਾਜੇ ਪੋਰਸ ਦੇ ਨਾਲ। ਰਾਜੇ ਗਜਨੀ ਨੇ 1000 ਤੋਂ ਲੈ ਕੇ 1027 ਤੱਕ ਭਾਰਤ ਦੇ ਉੱਤੇ ਕੁੱਲ 17 ਹਮਲੇ ਕੀਤੇ। ਖੈਬਰ ਦਰਾ ਉਹ ਰਾਹ ਜਿੱਥੋਂ ਰਾਜਾ ਗਜਨਵੀ ਤਾਂ ਉਸ ਤੋਂ ਬਾਅਦ ਦੇ ਸਾਰੇ ਹਮਲਾਵਰਾਂ ਨੇ ਇਸ ਰਸਤੇ ਤੋਂ ਹਮਲੇ ਕੀਤੇ। ਅਸਲ ਦੇ ਵਿੱਚ ਖੈਬਰ ਦਰਾ ਉਹ ਰਾਹ ਸੀ, ਭਾਵੇਂ ਉਹ ਪਹਾੜੀ ਰਾਹ ਸੀ, ਪਰ ਇਹ ਸਭ ਤੋਂ ਛੋਟਾ ਆਸਾਨ ਰਾਹ ਸੀ ਭਾਰਤ ਦੇ ਵਿੱਚ ਦਾਖਲ ਹੋਣ ਦਾ। ਇੱਥੋਂ ਦੇ ਰਾਹੀ ਪੰਜਾਬ ਤੇ ਹਮਲਾਵਰ ਮੈਦਾਨੀ ਇਲਾਕਿਆਂ ਦੇ ਵਿੱਚ ਆ ਜਾਂਦੇ ਸਨ। ਪੰਜਾਬ ਦੇ ਰਸਤੇ ਤੋਂ ਹੀ ਅੱਗੋਂ ਦਿੱਲੀ ਅਟੈਕ ਕਰਨਾ ਸੌਖਾ ਹੁੰਦਾ ਸੀ। ਜੇਕਰ ਗੱਲ ਕਰੀਏ ਅੱਜ ਦੀ, ਤਾਂ ਅੱਜ ਵੀ ਇਹ ਪੰਜਾਬ ਦਾ ਉਹੀ ਇਲਾਕਾ ਹੈ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਹੈ, ਜਿਹੜਾ ਜੰਗ ਦਾ ਅਖਾੜਾ ਬਣਿਆ ਹੈ। ਪਾਕਿਸਤਾਨ ਦਾ ਸੂਬਾ ਲਹਿੰਦਾ ਪੰਜਾਬ ਤੇ ਭਾਰਤ ਅਧੀਨ ਚੜ੍ਹਦਾ ਪੰਜਾਬ, ਤੇ ਡਰੋਨ ਇਸੇ ਹੀ ਧਰਤੀ ਤੇ ਡਿੱਗੇ ਦੋਨਾਂ ਪਾਸਿਓਂ। ਮੌਜੂਦਾ ਸਮੇਂ ਪਹਿਲਗਾਮ ਦੀ ਘਟਨਾ ਮਗਰੋਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਮਾਹੌਲ ਜੰਗ ਤੱਕ ਪਹੁੰਚ ਗਿਆ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਜੰਗ ਦਾ ਅਖਾੜਾ ਸਜਿਆ। ਇਸ ਮੌਕੇ ਦੋਨੋਂ ਪਾਸਿਓਂ ਪੰਜਾਬੀ ਯਾਨੀ ਕਿ ਸਿੱਖਾਂ ਨੇ ਦੋਨੋਂ ਪਾਸਿਆਂ ਨੂੰ ਇਹ ਬੇਨਤੀ ਕੀਤੀ ਕਿ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਇਆ ਜਾਵੇ। ਦੋਵੇਂ ਦੇਸ਼ ਸਿੱਖ ਨੂੰ ਆਪਣੇ ਆਪਣੇ ਪੱਖ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਜੰਗ ਤਾਂ ਟਲ ਗਈ, ਪਰ ਦੋਨਾਂ ਦੇਸ਼ਾਂ ਦੇ ਡਰੋਨਾਂ ਨੇ ਰਾਤ ਦੇ ਉਸ ਹਨੇਰੇ ਨੂੰ ਲਾਲ ਕਰ ਦਿੱਤਾ। ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਤੇ ਪੰਜਾਬ ਦੇ ਜੰਮਿਆਂ ਨੇ ਸਿਕੰਦਰ ਤੋਂ ਲੈ ਕੇ ਹੁਣ ਤੱਕ ਇਸ ਧਰਤੀ ਵਾਸਤੇ ਖੂਨ ਡੋਲ੍ਹਿਆ ਹੈ। ਸਿਕੰਦਰ ਦੁਨੀਆ ਜਿੱਤਣ ਚੱਲਿਆ ਤਾਂ ਜਦੋਂ ਜੇਹਲਮ ਦਰਿਆ ਰਾਹੀਂ ਪੰਜਾਬ 'ਚ ਦਾਖਲ ਹੋਇਆ ਤਾਂ ਸਾਹਮਣੇ ਖੜ੍ਹਾ ਸੀ ਰਾਜਾ ਪੋਰਸ, ਜਿਹੜਾ ਪੰਜਾਬ ਦੇ ਮੱਧਰਾ ਜੱਟ ਦੇ ਕਬੀਲੇ ਦਾ ਰਾਜਾ ਸੀ। ਜੇਹਲਮ ਦੇ ਲਾਗੇ ਫੌਜਾਂ ਦੋਨੋਂ ਪਾਸਿਓਂ ਆਹਮੋ ਸਾਹਮਣੇ 2.5 ਮਹੀਨੇ ਤੱਕ ਸੰਗਤ ਜੀ ਖੜ੍ਹੀਆਂ ਰਹੀਆਂ, ਪਰ ਸਿਕੰਦਰ ਦੀ ਹਿੰਮਤ ਨਾ ਪਈ ਪੰਜਾਬ ਦੇ ਉੱਤੇ ਹਮਲਾ ਕਰਨ ਦੀ। ਤਾਂ ਜਦੋਂ ਪੋਰਸ ਸਿਕੰਦਰ ਦੇ ਸਾਹਮਣੇ ਹਾਥੀ ਲੈ ਕੇ ਜੰਗ ਵਾਸਤੇ ਆਉਂਦਾ ਹੈ, ਤਾਂ ਸਿਕੰਦਰ ਨੇ ਪਹਿਲੀ ਵਾਰ ਜੰਗੀ ਹਾਥੀ ਵੇਖੇ ਸੀ। 7 ਫੁੱਟ ਦਾ ਕੱਦ ਪੋਰਸ ਦਾ ਦੱਸਿਆ ਜਾਂਦਾ ਹੈ। ਤਾਂ ਜਦੋਂ ਪੋਰਸ ਨੇ ਸਿਕੰਦਰ ਨੂੰ ਵੰਗਾਰਿਆ ਵੀ ਫੌਜਾਂ ਕਿਉਂ ਲੜਾਉਣੀਆਂ, ਤੂੰ ਮੇਰੇ ਨਾਲ ਹੀ ਦੋ ਦੋ ਹੱਥ ਕਰ ਲੈ, ਤਾਂ ਸਿਕੰਦਰ ਦਾ ਜਿਗਰਾ ਨਹੀਂ ਸੀ ਪਿਆ। ਇਸ ਜੰਗ ਦੇ ਵਿੱਚ ਚਾਹੇ ਲੋਕ ਸਿਕੰਦਰ ਨੂੰ ਜਿੱਤਿਆ ਦੱਸਦੇ ਨੇ, ਪਰ ਕੁਝ ਸਰੋਤਿਆਂ ਵੱਲੋਂ ਇਸ ਜੰਗ ਦੇ ਵਿੱਚ ਪੋਰਸ ਜਿੱਤਿਆ ਸੀ ਤੇ ਸਿਕੰਦਰ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ। ਦੁਨੀਆ ਜਿੱਤਣ ਚੱਲਿਆ ਸੀ ਤੇ ਪੰਜਾਬ ਤੋਂ ਹਾਰ ਕੇ ਮੁੜਿਆ। ਇਸੇ ਪੰਜਾਬ ਦੀ ਧਰਤੀ ਤੇ ਖੈਬਰ ਰਾਹੀਂ ਮਹਿਮੂਦ ਗਜ਼ਨੀ ਆਇਆ। 1001 ਈਸਵੀ ਦੇ ਵਿੱਚ ਉਸ ਨੇ ਪਹਿਲਾ ਹਮਲਾ ਕੀਤਾ, ਫਿਰ 1008 ਤੇ 1025 ਦੇ ਵਿੱਚ ਤਾਂ ਉਸ ਵੱਲੋਂ ਵੱਡੇ ਹਮਲੇ ਕੀਤੇ ਗਏ। ਭਾਰਤ ਦੇ ਮੰਦਰਾਂ ਦੀ ਟੁੱਟ ਭੰਜ ਕੀਤੀ ਗਈ, ਤਾਂ ਫਿਰ ਉਹ ਵਾਪਸ ਗਜ਼ਨੀ ਨੂੰ ਮੁੜਿਆ। ਇਸ ਦੌਰਾਨ ਹੀ ਉਸ ਨੇ ਪ੍ਰਸਿੱਧ ਮੰਦਰ ਸੋਮਨਾਥ ਨੂੰ ਵੀ ਲੁੱਟਿਆ ਸੀ। ਅਜਿਹੇ ਹਮਲਿਆਂ ਨੇ ਭਾਰਤ ਦੇ ਵਿੱਚ ਮੁਗਲਾਂ ਤੇ ਤੁਰਕੀਆਂ ਦੀ ਰਾਹਦਾਰੀ ਕੀਤੀ ਤੇ ਗਜ਼ਨਵੀ ਤੋਂ ਬਾਅਦ ਮੋਇਨੁਦੀਨ ਮੁਹੰਮਦ ਉਰਫ ਮੁਹੰਮਦ ਗੌਰੀ ਵੀ ਭਾਰਤ ਦੇ ਉੱਤੇ ਹਮਲੇ ਕਰਨ ਆਇਆ ਤੇ ਉਸ ਨੇ ਵੀ ਖੈਬਰ ਦਰੇ ਨੂੰ ਹੀ ਆਪਣਾ ਰਾਹ ਚੁਣਿਆ। ਮਗਰੋਂ ਬਾਬਰ ਵੀ ਖੈਬਰ ਰਾਹੀਂ ਆਇਆ, ਜਿਸ ਨੇ ਭਾਰਤ ਦੇ ਵਿੱਚ ਮੁਗਲ ਸਾਮਰਾਜ ਦੀ ਨੀਂਹ ਰੱਖੀ। ਇਸੇ ਦੌਰਾਨ ਸਿੱਖ ਧਰਮ ਦਾ ਦੁਨੀਆ ਤੇ ਆਗਮਨ ਹੋ ਚੁੱਕਿਆ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਤੇ ਜ਼ੁਲਮ ਦਾ ਟਾਕਰਾ ਕੀਤਾ ਤੇ ਆਉਣ ਵਾਲੇ ਸਮੇਂ ਨੂੰ ਸਿੱਖਾਂ ਦੇ ਸਾਹਮਣੇ ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਇੱਥੇ ਆਇਆ ਹੋਇਆ ਜ਼ਾਲਮ ਸੁੱਕਾ ਨਾ ਜਾਵੇ। ਬਾਬਰ ਦਾ ਕਾਇਮ ਕੀਤਾ 700 ਸਾਲਾ ਮੁਗਲੀਆ ਰਾਜ ਨੀਹਾਂ 'ਚ ਖੜ੍ਹੇ ਦੋ ਛੋਟੇ ਬਾਲਾਂ ਨੇ ਮਿੱਟੀ ਦੇ ਵਿੱਚ ਰੋਲਿਆ ਤਾਂ ਖਾਲਸਾ ਨੇ ਇਸ ਧਰਤੀ ਨੂੰ ਰਾਜ ਦੇ ਭਾਗ ਲਗਾਏ। ਜਦੋਂ ਇਸ ਖੈਬਰ ਦਰੇ ਰਾਹੀਂ ਅਹਿਮਦ ਸ਼ਾਹ ਅਬਦਾਲੀ ਵਰਗੇ ਪੰਜਾਬ ਦੇ ਉੱਤੇ ਚੜ੍ਹ ਕੇ ਆਏ ਤਾਂ ਸਾਹਮਣੇ ਖੜ੍ਹਾ ਸੀ ਖਾਲਸਾ। ਅਬਦਾਲੀ ਨੇ ਭਾਰਤ ਦੇ ਪੰਜਾਬ ਦੇ ਰਾਹ ਤੋਂ ਐਂਟਰ ਹੋ ਕੇ ਨੌ ਵਾਰ ਹਮਲੇ ਕੀਤੇ। ਇਹਨਾਂ ਹਮਲਿਆਂ ਦੇ ਵਿੱਚ ਉਹ ਮਰਾਠਿਆਂ ਤਾਂ ਹੋਰਾਂ ਨੂੰ ਹਰਾਉਂਦਾ ਹਰਾਉਂਦਾ ਮੁੜਦਾ ਸੀ, ਪਰ ਖਾਲਸੇ ਨੇ ਉਸ ਦੇ ਰਾਹ ਦੇ ਵਿੱਚ ਐਸੇ ਕੰਡੇ ਬੀਜੇ, ਉਹ ਆਖਰੀ ਹਮਲੇ ਦੇ ਵਿੱਚ ਘਬਰਾਇਆ ਅਬਦਾਲੀ ਮੌਤ ਤੱਕ ਪਹੁੰਚਿਆ। ਗਜ਼ਨੀ ਦੇ ਬਾਜ਼ਾਰ ਦੇ ਵਿੱਚ ਵਿਕਣ ਜਾਂਦੀਆਂ ਭਾਰਤ ਦੀਆਂ ਬਹੂ ਬੇਟੀਆਂ, ਜਿਨ੍ਹਾਂ ਨੂੰ ਕਿਵੇਂ ਖਾਲਸੇ ਨੇ ਘਰੋਂ ਘਰੀ ਪਹੁੰਚਾਇਆ, ਇਤਿਹਾਸ ਦੇ ਪੰਨੇ ਬਾਤਾਂ ਪਾਉਂਦੇ ਨੇ। ਇਹ ਸਾਰੇ ਹਮਲਾਵਰ ਪਹਿਲਾਂ ਅਫਗਾਨਿਸਤਾਨ ਜਾਂ ਫਿਰ ਮੱਧ ਏਸ਼ੀਆ ਤੋਂ ਚੱਲਦੇ, ਖੈਬਰ ਦਰਿਆ ਰਾਹੀਂ ਪੁੱਜਦੇ ਤਾਂ ਲਾਹੌਰ, ਅੰਮ੍ਰਿਤਸਰ ਤੇ ਦਿੱਲੀ ਵੱਲ ਨੂੰ ਵਧੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਨੀਂਹ ਰੱਖੀ ਤਾਂ ਸਿੱਖ ਜਰਨੈਲ ਹਰੀ ਸਿੰਘ ਨਲੂਏ ਨੇ ਇਸ ਖੈਬਰ ਦਰਿਆ ਤੇ ਪੱਕਾ ਬੰਨ੍ਹ ਮਾਰ ਕੇ ਵਿਦੇਸ਼ੀ ਹਮਲਿਆਂ ਨੂੰ ਹਮੇਸ਼ਾ ਵਾਸਤੇ ਰੋਕ ਦਿੱਤਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਪਹਿਲਾ ਪੰਜਾਬੀ ਰਾਜਾ ਸੀ ਜਿਸ ਨੇ ਪੇਸ਼ਾਵਰ ਤੱਕ ਫੌਜ ਚੜ੍ਹਾ ਦਿੱਤੀ ਤੇ ਇਸ ਤਰ੍ਹਾਂ ਖੈਬਰ ਦਰਾ ਆਪਣੇ ਕੰਟਰੋਲ ਦੇ ਵਿੱਚ ਲਿਆਂਦਾ। ਖੈਬਰ ਦਰਾ ਇੱਕ ਰਸਤਾ ਨਹੀਂ ਸੀ, ਇਹ ਭਾਰਤ ਦੀ ਦਹਿਲੀਜ਼ ਸੀ, ਜਿਸ ਦੇ ਰਾਹੀਂ 700 ਸਾਲ ਤੱਕ ਹਮਲੇ ਹੋਏ ਤਾਂ ਹਰ ਵਾਰ ਇਹਨਾਂ ਹਮਲਿਆਂ ਦਾ ਪੰਜਾਬੀ ਲੋਕਾਂ ਨੇ ਸਾਹਮਣਾ ਕੀਤਾ। ਤਾਂ ਸਮਾਂ ਪਾ ਕੇ ਇਹ ਪੰਜਾਬ ਦਾ ਇਲਾਕਾ ਕਈ ਦੇਸ਼ਾਂ ਦੇ ਵਿੱਚ ਵੰਡਿਆ ਗਿਆ। ਮੌਜੂਦਾ ਸਮੇਂ ਸਿੱਖ ਕੌਮ ਦੇ ਰਾਜ ਦੇ ਦਾਅਵੇ 'ਚ ਇਹ ਪੰਜਾਬ ਦਾ ਇਲਾਕਾ ਵੱਡੀ ਥਾਂ ਰੱਖਦਾ ਹੈ। ਤਾਂ ਇਸੇ ਕਰਕੇ ਤਾਜ਼ਾ ਹਾਲਾਤਾਂ ਕਰਕੇ ਸਮੁੱਚੀ ਸਿੱਖ ਕੌਮ ਨੇ ਪੰਜਾਬ ਦੀ ਧਰਤੀ ਇਸ ਉੱਤੇ ਦਾਅਵੇ ਨੂੰ ਪੇਸ਼ ਕਰਦੇ ਹੋਏ ਭਾਰਤ ਤੇ ਪਾਕਿਸਤਾਨ ਨੂੰ ਆਪਣੇ ਦੇਸ਼ਾਂ ਦੀ ਲੜਾਈ, ਜੰਗ ਦਾ ਅਖਾੜਾ ਪੰਜਾਬ ਦੀ ਉਸ ਧਰਤੀ ਨੂੰ ਨਾ ਬਣਾਉਣ ਵਾਸਤੇ ਕਿਹਾ। ਦੇਖਿਆ ਜਾਵੇ ਤੇ ਇਹ ਉਹ ਖਿੱਤਾ ਹੈ ਜਿੱਥੇ ਖਾਲਸੇ ਨੇ ਤੇਗਾਂ ਮਾਰ ਕੇ ਵੈਰੀ ਭਜਾਏ ਸਨ, ਜਿੱਥੇ ਸਰਕਾਰੇ ਖਾਲਸਾ ਰਾਜ ਕਾਇਮ ਹੋਇਆ, ਜਿੱਥੇ ਨਲਵੇ ਦੀ ਤਲਵਾਰ ਪਠਾਣਾਂ ਤੱਕ ਵਾਰ ਕਰਦੀ ਸੀ, ਜਿੱਥੇ ਲਾਹੌਰ ਤੱਕ ਅੰਗਰੇਜ਼ਾਂ ਨੂੰ ਘੂਰੀਆਂ ਮਾਰ ਕੇ ਡਰਾਇਆ ਜਾਂਦਾ ਸੀ। ਇਸੇ ਧਰਤੀ ਤੇ ਸੰਗਤ ਜੀ, ਸਿੱਖ ਕੌਮ ਨੇ ਕਈ ਘੱਲੂਘਾਰੇ ਝੱਲੇ ਨੇ ਤਾਂ ਅੱਧੋ ਅੱਧੀਓ ਕੌਮ ਇੱਕੋ ਹੀ ਦਿਨ 'ਚ ਖਤਮ ਹੋਈ। ਇਸੇ ਹੀ ਧਰਤੀ ਤੇ ਪਹਿਲੀ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ, ਜਿੱਥੇ ਗੁਰਦੁਆਰਾ ਨਨਕਾਣਾ ਸਾਹਿਬ ਪੈਂਦਾ ਹੈ। ਇਸੇ ਹੀ ਧਰਤੀ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਅਸਥਾਨ ਦਰਬਾਰ ਸਾਹਿਬ ਪੈਂਦਾ ਹੈ, ਜਿਹੜਾ ਕਿ ਸਿੱਖਾਂ ਦਾ ਕੇਂਦਰੀ ਅਸਥਾਨ ਮੰਨਿਆ ਜਾਂਦਾ ਹੈ। ਪੰਜਾਬ ਦੇ ਦਾਅਵੇਦਾਰ ਹੋਣ ਕਰਕੇ ਸਿੱਖ ਕੌਮ ਨਾ ਤਾਂ ਕਾਣੇ ਦਾ ਨੁਕਸਾਨ ਝੱਲ ਸਕਦੀ ਹੈ ਤੇ ਨਾ ਹੀ ਦਰਬਾਰ ਸਾਹਿਬ ਦਾ, ਤੇ ਨਾ ਹੀ ਸਾਨੂੰ ਕਿਸੇ ਹੋਰ ਲੁਕਾਈ ਦੇ ਨੁਕਸਾਨ ਜਾਂ ਕਤਲੇਆਮ ਦੀ ਲੋੜ ਹੈ, ਕਿਉਂਕਿ ਸਿੱਖ ਸਰਬੱਤ ਦਾ ਭਲਾ ਮੰਗਦੇ ਨੇ। ਗੱਲ ਇਹ ਨਹੀਂ ਕਿ ਸਿੱਖ ਕਿਸੇ ਜੰਗ ਤੋਂ ਡਰਦੇ ਹਨ, ਪਰ ਗੱਲ ਤਾਂ ਸਿਰਫ ਇਹ ਹੈ ਕਿ ਆਟੇ ਦੇ ਵਿੱਚ ਪਲੇਥਣ ਕਿਉਂ ਬਣੀਏ। ਸਿੱਖਾਂ ਨੇ ਤਾਂ ਆਜ਼ਾਦੀ ਦੇ ਨਾਮ ਤੇ 10 ਲੱਖ ਬੰਦਾ ਮਰਵਾਇਆ, ਫਿਰ ਆਜ਼ਾਦੀ ਮਗਰੋਂ ਆਜ਼ਾਦ ਦੇਸ਼ ਦੇ ਵਿੱਚ ਟੈਂਕਾਂ ਤੋਪਾਂ ਨੇ ਸਾਡੇ ਤਖਤ ਢਾਏ ਨੇ, ਗਲਾਂ ਦੇ ਵਿੱਚ ਟਹਿਰ ਪਾਏ। ਸਿੱਖ ਤਾਂ ਨਾ ਹਮ ਹਿੰਦੂ ਨਾ ਹਮ ਮੁਸਲਮਾਨ ਦੇ ਹਮਾਇਤੀ ਹਨ, ਜ਼ੁਲਮ ਦੇ ਖਿਲਾਫ ਅੜੇ ਹੁੰਦੇ ਨੇ ਤੇ ਮਜ਼ਲੂਮਾਂ ਦੀ ਰਾਖੀ ਕਰਦੇ ਨੇ। ਇਹ ਧਰਤੀ ਜੰਗਾਂ ਦੀ ਧਰਤੀ ਤਾਂ ਹੈ ਸੰਗਤ ਜੀ, ਪਰ ਬੇਦੋਸ਼ੇ ਲੋਕਾਂ ਦਾ ਖੂਨ ਡੋਲਣ ਵਾਲੀ ਨਹੀਂ ਤੇ ਨਾ ਹੀ ਬੇਦੋਸ਼ੇ ਲੋਕਾਂ ਦੇ ਮਰਨ ਤੇ ਇਹ ਲੱਡੂ ਵੰਡਦੀ ਹੈ। ਅੱਜ ਵੀ ਇੱਥੇ ਸਾਰਾ ਦੇਸ਼ ਜੰਗ ਦੇ ਜਸ਼ਨ ਮਨਾਉਣ ਨੂੰ ਖੜ੍ਹਾ ਸੀ, ਉੱਥੇ ਹੀ ਪੰਜਾਬ ਨੇ ਆਪਣੇ ਪਿੰਡੇ ਦੇ ਉੱਤੇ ਜ਼ਖਮ ਹੰਢਾਏ ਹੋਏ ਨੇ। ਸਰਕਾਰੀ ਰਿਕਾਰਡ ਹੈ ਇਹ ਕਿ ਪੰਜਾਬ ਉਹ ਸੂਬਾ ਹੈ ਜਿੱਥੇ ਜੰਗੀ ਵਿਧਵਾਵਾਂ ਸਭ ਤੋਂ ਜ਼ਿਆਦਾ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਸਿਮਰਨਜੀਤ ਸਿੰਘ ਜੀ ਮਾਨ ਅੱਜ ਦੇ ਸਮੇਂ ਦੇ ਵਿੱਚ ਇੱਕੋ ਇੱਕ ਵਾਹਦ ਆਗੂ ਨਿਕਲੇ, ਜਿਨ੍ਹਾਂ ਨੇ ਇਸ ਜੰਗ ਦੀ ਥਾਂ ਤੇ ਸ਼ਾਂਤੀ ਦਾ ਹੋਕਾ ਦਿੱਤਾ ਤੇ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਉਣ ਦੀ ਅਪੀਲ ਕੀਤੀ। ਸੋ ਇਸ ਵੀਡੀਓ ਦੇ ਵਿੱਚ ਇਸ ਪੰਜਾਬ ਦੇ ਖਿੱਤੇ ਦੀ ਆਪ ਜੀ ਨਾਲ ਛੋਟੀ-ਮੋਟੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਇਤਿਹਾਸ ਦੇ ਵਿੱਚ ਕੁਝ ਵੱਡੀਆਂ ਘਟਨਾਵਾਂ ਦਾ ਸੰਖੇਪ ਰੂਪ ਦੇ ਵਿੱਚ ਆਪ ਜੀ ਦੇ ਅੱਗੇ ਇਸ ਦਾ ਜ਼ਿਕਰ ਕੀਤਾ ਹੈ ਕਿ ਬੈਕਗ੍ਰਾਉਂਡ ਤੋਂ ਲੈ ਕੇ ਅੱਜ ਦੇ ਦੌਰ ਤੱਕ ਸਾਡੀ ਨੌਜਵਾਨੀ ਦਾ ਹੀ ਘਾਣ ਹੋਇਆ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਪ ਜੀ ਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਤੁਹਾਡੇ ਕੀਮਤੀ ਵਿਚਾਰ ਦੀ ਸਾਨੂੰ ਬਹੁਤ ਉਡੀਕ ਹੁੰਦੀ ਹੈ। ਸੋ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।